ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੇਜਾ ਰਾਮ ਮਾਛੀਵਾੜਾ ਵਿਖੇ ਚੋਣ ਪ੍ਰਚਾਰ ਤੇ ਨਿਕਲੇ, ਜਿਸ ਦੌਰਾਨ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਉਹਨਾਂ ਦੇ ਦਫ਼ਤਰ ਅੱਗੇ ਘੇਰ ਕੇ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਤੋਂ ਸਵਾਲ ਪੁੱਛੇ। ਕਿਸਾਨ ਆਗੂਆਂ ਨੇ ਭਾਜਪਾ ਉਮੀਦਵਾਰ ਨੂੰ ਸਵਾਲ ਪੁੱਛਦਿਆਂ ਕਿਹਾ ਕਿ Punjab ਦੇ ਕਿਸਾਨ ਆਪਣੀਆਂ ਮੰਗਾਂ ਸੰਬੰਧੀ ਪੱਤਰ ਦੇਣ ਦੇ ਲਈ ਪ੍ਰਧਾਨ ਮੰਤਰੀ ਨੂੰ ਮਿਲਣ ਦੇ ਲਈ ਦਿੱਲੀ ਜਾ ਰਹੇ ਸਨ, ਪਰ ਰਸਤੇ ਦੇ ਵਿੱਚ ਹਰਿਆਣਾ ਸਰਹੱਦਾਂ ਤੇ ਕਿੱਲਾ, ਕੰਟੇਨਰ ਤੇ ਸੀਮੈਂਟ ਸਲੈਬਾਂ ਲਗਾ ਕੇ ਉਹਨਾਂ ਨੂੰ ਰੋਕ ਦਿੱਤਾ ਗਿਆ। ਉਮੀਦਵਾਰ ਤੋਂ ਉਹਨਾਂ ਨੇ ਪੁੱਛਿਆ ਕਿ Punjab ਦੇ ਕਿਸਾਨਾਂ ਨਾਲ ਜੋ ਭਾਜਪਾ ਨੇ ਵਤੀਰਾ ਅਪਣਾਇਆ, ਉਹ ਚੰਗਾ ਸੀ ਜਾਂ ਮਾੜਾ। ਇਸ ਦੌਰਾਨ ਗੇਜਾ ਰਾਮ ਦੇ ਵੱਲੋਂ ਕੀ ਜਵਾਬ ਦਿੱਤੇ ਗਏ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਕਿਸਾਨਾਂ ਨੇ ਤੁਹਾਡੇ ਨਾਲ ਸਵਾਲ ਜਵਾਬ ਹੋਇਆ, ਕੀ ਵਿਸ਼ਵਾਸ ਦਵਾਇਆ ਤੁਸੀਂ ਉਹਨਾਂ ਨੂੰ?
ਕਿਸਾਨਾਂ ਨਾਲ ਦੋ ਗੱਲਾਂ ਕੀਤੀਆਂ।
ਜੀ।
ਮੈਂ ਕਿਹਾ ਤੁਸੀਂ ਕਿਸਾਨ ਹੋ, ਮੈਂ ਮਜ਼ਦੂਰ ਹਾਂ।
ਜੀ।
ਆਪਣਾ ਨਾਰਾ ਇੱਕ ਹੈ, ਕਿਸਾਨ ਮਜ਼ਦੂਰ ਏਕਤਾ। ਵਾਹ ਬੋਲੋ, ਕਹਿੰਦੇ ਜਿੰਦਾਬਾਦ, ਉਹ ਕਹਿੰਦੇ ਜਿੰਦਾਬਾਦ।
ਜਿੰਦਾਬਾਦ।
ਫਿਰ ਮੈਂ ਲੜਾਈ ਫੇਰ ਤੇਰੀ ਕਾਹਦੀ ਇਹਦੀ ਸੈਂਟਰਾਂ ਪਰ ਜਦੋਂ ਮੈਨੂੰ ਬਣਾਓਗੇ।
ਵੀ ਉਹ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ ਉੱਥੇ, ਸਾਨੂੰ ਹਰਿਆਣਾ ਵਿੱਚ ਰੋਕਣ ਤੋਂ ਰੋਕਿਆ ਜਾ ਰਿਹਾ ਵਾ।
ਉਹ ਭਾਈ ਉਹ ਕੱਲਾ ਸਰਕਾਰ ਧੱਕਾ, ਇਹ ਜਿਹੜਾ ਲੋਕਾਂ ਦਾ ਧੱਕਾ ਕਰ ਰਹੀ ਹੈ, ਇੱਥੇ ਧਰਨਾ ਲਾ ਲੈਂਦੇ, ਕੁਛ ਕਰ ਲੈਂਦੇ, ਇਹ ਵੀ ਆਪਣੇ ਆਪ ਪਿੱਛੇ ਹਟਣ ਤੇ ਸਰਕਾਰ ਵੀ ਪਿੱਛੇ ਹਟੇਗੀ।
ਹਾਂਜੀ, ਮੈਂ ਸੁਖਵਿੰਦਰ ਸਿੰਘ, BKU Rajewal, ਮੀਤ ਪ੍ਰਧਾਨ Punjab. ਅੱਜ ਸਾਡੀ ਟੀਮ ਜਦ ਉਰੇ ਆਈ ਤਾਂ ਲੋਕ ਸਭਾ ਤੋਂ ਮੈਂਬਰ ਗੇਜਾ ਰਾਮ ਜੀ ਉਰੇ ਆਏ ਹੋਏ ਸੀ BJP ਦੇ। ਅਸੀਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਵੀ ਦੱਸੋ ਆ ਜਿਹੜੇ ਸਾਨੂੰ SKM ਵੱਲੋਂ 11 ਸਵਾਲ ਨੇ, ਵੀ ਉਹਨਾਂ ਦੇ ਜਵਾਬ ਦਿਓ, ਵੀ ਜਿਹੜੀਆਂ ਸੜਕ ਤੇ ਕਿੱਲਾਂ ਲਾਈਆਂ ਨੇ ਉਹ ਕਿਉਂ ਲਾਈਆਂ ਨੇ, ਜਿਹੜੀ ਸਾਡੀ MSP ਦੀ ਮੰਗ ਆ ਹੋਰ ਕਿਸਾਨਾਂ ਦੀ, ਤੇ ਜਿਹੜੇ ਕਿਸਾਨ ਸ਼ਹੀਦ ਹੋਏ ਤੇ ਜਿਹੜੇ ਲਖੀਮਪੁਰ ਖੀਰੀ ਵਾਲੇ ਨੂੰ ਤੁਸੀਂ ਟਿਕਟ ਦੱਸੀ ਆ, ਉਹਨਾਂ ਨੂੰ ਅਸੀਂ 11 ਸਵਾਲਾਂ ਦੇ ਜਵਾਬ ਕੀਤੇ। ਫਿਰ ਉਹ ਉੱਤਰ ਕੇ ਖੜੇ ਰਹੇ ਨੇ ਵੀ ਦੱਸੋ ਮੈਂ ਆ ਦੱਸਦਾ, ਮੈਂ ਤੁਹਾਡੇ ਨਾਲ ਆ, ਇੱਕ ਵਾਰ ਮੈਨੂੰ ਭੇਜੋ ਉੱਥੇ, ਮੈਂ ਕਿਸਾਨ ਮਜ਼ਦੂਰ ਏਕਤਾ ਦੇ ਉਰੇ ਉਹਨਾਂ ਨੇ ਨਾਅਰੇ ਲਾਏ ਵੀ ਮੈਂ ਤੁਹਾਡੇ ਹੱਕ 'ਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਹਿਣਾ। ਫਿਰ ਅਸੀਂ ਮਤਲਬ ਉਹਨਾਂ ਨਾਲ ਫਿਰ ਪ੍ਰਸ਼ਾਸਨ ਵੀ ਆ ਗਿਆ, ਪ੍ਰਸ਼ਾਸਨ ਵੀ ਕਹਿੰਦਾ ਵੀ ਬਸ ਤੁਹਾਡੇ ਹੁਣ ਜਿੰਨੇ ਸਵਾਲ ਨੇ ਤੁਸੀਂ ਆਹ ਕਰ ਲਏ। ਉਹਨਾਂ ਨੇ ਪਰ ਕੋਈ ਜਵਾਬ ਨਹੀਂ ਦਿੱਤਾ। ਫਿਰ ਉਹ ਪ੍ਰਸ਼ਾਸਨ ਤੇ ਉਹ ਉਹਨਾਂ ਨੂੰ ਉਰਿਓਂ ਛੱਡਤਾ।
ਇਹ Punjab ਵਿੱਚ ਸਾਰੀ ਕਿਸਾਨ ਯੂਨੀਅਨ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ BJP ਦੇ ਖਿਲਾਫ।
ਹਾਂ, ਸਾਰੀ SKM ਵੱਲੋਂ ਅਮਨ ਚੈਨ ਨਾਲ ਮਤਲਬ ਜਿਹੜਾ ਵੀ ਕਰਨਾ ਸ਼ਾਂਤਮਈ ਢੰਗ ਨਾਲ ਕਰਨਾ। ਅੱਜ ਵੀ ਅਸੀਂ ਉਹਨਾਂ ਨੂੰ ਸ਼ਾਂਤਮਈ ਢੰਗ ਨਾਲ ਕੀਤਾ ਤੇ ਉਹਨਾਂ ਦੇ ਵੀ ਵਰਕਰਾਂ ਨੇ ਸ਼ਾਂਤਮਈ ਢੰਗ ਨਾਲ ਸਾਨੂੰ ਤੇ ਇਹਨਾਂ ਨੇ ਗੇਜਾ ਰਾਮ ਜੀ ਨੇ ਵੀ ਮਤਲਬ ਐਨ ਪੂਰੇ ਹਲੀਮੀ ਨਾਲ ਸਾਡੇ ਸਵਾਲਾਂ ਦੇ ਜਵਾਬ ਉਹ ਦੇ ਤਾਂ ਨਹੀਂ ਸਕੇ ਮਤਲਬ, ਪਰ ਉਹ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਵਿਸ਼ਵਾਸ ਦਵਾਇਆ।
ਕੀ ਵਿਸ਼ਵਾਸ ਦਵਾਇਆ ਤੁਹਾਨੂੰ ਉਹਨਾਂ ਨੇ ਗੇਜਰਾ?
ਕਹਿੰਦੇ ਮੈਨੂੰ ਚੁਣ ਕੇ ਭੇਜੋ ਵੀ ਮੈਂ ਮਜ਼ਦੂਰੀ ਵੀ ਕੀਤੀ ਆ, ਮੈਂ ਮੰਡੀ 'ਚ ਪੱਲੇਦਾਰੀ ਵੀ ਕੀਤੀ ਆ। ਕਹਿੰਦੇ ਮੈਂ ਆਹ ਸਾਰੀਆਂ ਚੀਜ਼ਾਂ ਕੀਤੀਆਂ ਨੇ, ਰਿਕਸ਼ਾ ਵੀ ਚਲਾਇਆ। ਮੈਂ ਕਹਿੰਦਾ ਗਰਾਸ ਰੂਟ ਤੋਂ ਉੱਠ ਕੇ ਗਿਆ, ਮੈਂ ਤਾਂ ਲੀਡਰ ਬਣਿਆ, ਮੈਨੂੰ ਆਹ ਮਿਲੀ ਆ, ਇੱਕ ਵਾਰ ਮੇਰੇ ਤੇ ਵਿਸ਼ਵਾਸ ਦਿਵਾਓ। ਅਸੀਂ ਕਿਹਾ ਤੁਹਾਡੇ ਤੇ ਵਿਸ਼ਵਾਸ ਕਿਵੇਂ ਅਸੀਂ ਜਤਾਈਏ, BJP ਦਾ ਤਾਂ ਸਾਡਾ ਵੈਸੇ ਹੀ ਵਿਰੋਧ ਆ। ਹੁਣ ਉਹ ਜਿਹੜਾ ਉੱਥੇ ਅਸੀਂ ਪਾਕਿਸਤਾਨ ਵਾਲੇ ਤਾਂ ਹੈ ਨਹੀਂ ਸੀ, Punjab ਵਾਲੇ ਹੀ ਜਾ ਰਹੇ ਸੀ, ਜਿਹੜਾ ਉੱਥੇ ਖੱਟਰ ਸਰਕਾਰ ਨੇ ਕਿੱਲ ਗੱਡੇ ਨੇ ਸੜਕਾਂ 'ਚ, ਉੱਥੇ ਇੰਨੇ ਦਿਨਾਂ ਦੇ ਬੈਠੇ ਨੇ ਸ਼ਾਂਤਮਈ, ਨਾ ਕੋਈ ਪੁੱਛਦਾ ਨਾ ਕੋਈ ਮਿਲਣ ਆਇਆ ਕਿਸਾਨਾਂ ਨੂੰ। ਕਿੰਨੇ ਕਿਸਾਨ ਸ਼ੁਭਕਰਨ ਕਿਸਾਨ ਦੀ ਉੱਥੇ ਸ਼ਹੀਦ ਕਰਤਾ, ਜਿਹੜਾ ਸਾਡਾ ਕਿਸਾਨ ਉੱਥੇ ਸ਼ਹੀਦ ਹੋਇਆ, ਜਿਹਦੀ FIR 0 ਹੋਈ ਆ, ਉਹਦਾ ਵੀ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਕੇਸ ਪਾਇਆ। ਮਾਨਯੋਗ ਰਾਜੇਵਾਲ ਜੀ ਉਹ ਕੇਸ ਲੜ ਰਹੇ ਨੇ ਆਪਣੇ ਕਿਸਾਨਾਂ ਵਾਸਤੇ।